ਮਾਂ ਮਹੀਨੇ ਕੁ ਬਾਅਦ ਜਾਂਦਾ।
ਚਲੋ ਚਲੋ। ਅੱਛਾ, ਇਹ ਗੋਲੂ, ਮੰਮਾ ਸਾਥ ਛੱਡ ਗਏ ਛੋਟੀ ਉਮਰ 'ਚ, ਹੈ ਨਾ? ਬੜਾ ਉਸ ਵੇਲੇ ਭਾਵੁਕ ਪਲ ਸੀ ਜਿਸ ਵੇਲੇ ਸ਼ਮਸ਼ਾਨ ਘਾਟ 'ਚ ਵੀਡੀਓ ਇੱਕ ਆਈ ਸੀ ਤੁਹਾਡੀ, ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਸੀ ਆਪਣੇ। ਹੁਣ ਕਿੱਦਾਂ ਸਫ਼ਰ ਆਪਣਾ ਜ਼ਿੰਦਗੀ ਦਾ ਤੈਅ ਕਰਨਾ?
ਸਫ਼ਰ ਭਾਜੀ, ਮਾਵਾਂ ਤੋਂ ਬਿਨਾਂ ਤਾਂ ਸਫ਼ਰ ਅਧੂਰਾ ਹੀ ਆ। ਜ਼ਿੰਦਗੀ ਅੱਧੀ ਨਸ਼ਟ ਆ, ਅੱਧੀ ਕੀ ਪੂਰੀ ਨਸ਼ਟ ਆ। 15 ਸਾਲ ਮੇਰੀ ਉਮਰ ਆ ਅਤੇ ਜਿੱਥੋਂ ਤੱਕ ਰੱਬ ਨੇ ਸਾਹ ਲਿਖੇ ਹੋਣਗੇ ਉਹਨਾਂ ਤੀਕਰ ਤਾਂ ਠੀਕ ਆ, ਪਰ ਉਹ ਚੀਜ਼ ਦਿਲ ਨੂੰ ਠੇਸ ਪਹੁੰਚਾਉਂਦੀ ਰਹਿਣੀ ਨਾ, ਜਿਹੜੀ ਚੀਜ਼ ਮੇਰੀ ਮਾਂ ਨੇ ਚੰਗੀਆਂ ਚੀਜ਼ਾਂ ਸਿਖਾਈਆਂ ਸੀ, ਮਾੜਾ ਕੰਮ ਨਹੀਂ, ਚੰਗੀਆਂ ਚੰਗੀਆਂ ਗੱਲਾਂ, ਚੰਗੀਆਂ ਚੀਜ਼ਾਂ, ਵੀ ਕਿਸੇ ਦਾ ਮਾੜਾ ਨਹੀਂ ਕਰਨਾ। ਉਹ ਚੀਜ਼ਾਂ ਬੰਦੇ ਨੂੰ ਉਹ ਚੀਜ਼ਾਂ ਚੇਤੇ ਆਉਂਦੀਆਂ ਰਹਿੰਦੀਆਂ ਬਾਰ ਬਾਰ।
ਗੋਲੂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰੇਗਾ ਹੁਣ?
ਇਕੱਲਾ ਭਾਜੀ, ਇਕੱਲਾ ਤਾਂ ਮਹਿਸੂਸ ਕਰਨਾ ਭਾਜੀ। ਹੁਣ ਮੈਂ ਅਤੇ ਮੇਰੇ ਡੈਡੀ ਹਾਂ, ਮੈਂ ਕਦੀ ਵੀ ਆਪਣੇ ਡੈਡੀ ਸਾਹਮਣੇ ਮੇਰਾ ਕਿਹੜਾ ਰੋਣ ਨੂੰ ਜੀਅ ਨਹੀਂ ਕਰਦਾ। ਮੈਂ ਕਦੀ ਵੀ ਆਪਣੇ ਡੈਡੀ ਸਾਹਮਣੇ ਇੱਦਾਂ ਰੋਇਆ ਨਹੀਂ ਆ, ਸਗੋਂ ਉਹ ਰੋ ਪੈਂਦੇ ਮੇਰੇ ਸਾਹਮਣੇ, ਮੈਂ ਫਿਰ ਵੀ ਉਹਨਾਂ ਨੂੰ ਚੁੱਪ ਕਰਾਉਂਦਾ। ਅਤੇ ਗਲਤ ਕਮੈਂਟ ਕਰਨ ਵਾਲਿਆਂ ਨੇ ਕਮੈਂਟ ਕਰੀ ਜਾਣੇ ਆ, ਇਹ ਫੇਮਸ ਹੋਣ ਲਈ ਇੱਦਾਂ ਡਿਆ। ਮੈਨੂੰ ਕੀ ਲੋੜ ਫੇਮਸ ਹੋਣ ਦੀ? ਜਿਹਦੀ ਜਵਾਨ ਜਾਨ ਮਾਂ ਚਲ ਜੇ ਅਤੇ ਉਹਨੂੰ ਕੀ ਲੋੜ ਫੇਮਸ, ਪਿੱਛੇ ਰਹਿ ਕੀ ਗਿਆ?
ਗੋਲੂ ਇੰਡਸਟਰੀ ਨਾਲ ਜੁੜਿਆ ਰਹੇਗਾ ਉੱਦਾਂ ਹੀ?
ਇੰਡਸਟਰੀ ਨਾਲ ਤਾਂ ਭਾਜੀ ਜੁੜਿਆ ਰਹਿਣਾ, ਤੁਹਾਨੂੰ ਪਤਾ ਕੰਮ ਤੋਂ ਬਿਨਾਂ ਤਾਂ ਗੁਜ਼ਾਰਾ ਨਹੀਂ, ਕੰਮ ਤਾਂ ਕਰਨਾ ਪੈਣਾ, ਪਰ ਉਹ ਚੀਜ਼ਾਂ ਦੁਖੀ ਕਰਦੀਆਂ ਰਹਿਣੀਆਂ ਨਾ ਜਿਹੜੀਆਂ ਚੀਜ਼ਾਂ ਮੇਰੀ ਮਾਂ ਨੇ ਸਿਖਾਈਆਂ। ਮੈਂ 1 ਵਜੇ ਆਉਣਾ, 2 ਵਜੇ ਆਉਣਾ, ਮੇਰੀ ਮਾਂ ਨੇ ਗੇਟ ਦੇ ਲਾਗੇ ਖੜ੍ਹੇ ਹੋਣਾ ਵੀ ਕਦੋਂ ਆਊਗਾ, ਅਤੇ ਫਿਰ ਆਉਂਦਿਆਂ ਰੋਟੀ ਖਵਾਉਣੀ, ਆਉਂਦਿਆਂ ਹੀ ਜਿਹੜੀ ਚੀਜ਼ ਕਹਿਣੀ ਉਹ ਆਉਂਦਿਆਂ ਨੂੰ ਬਣਾ ਕੇ ਰੱਖੀ ਹੋਣੀ। ਉਹ ਚੀਜ਼ਾਂ ਫਿਰ ਹਾਂਜੀ ਭੁਲੇਖੇ ਦੇ ਭਾਜੀ, ਜਦੋਂ ਮੈਂ ਕਿਤੇ ਦੂਰ ਨੇੜੇ ਚੱਲ ਜਾ ਜਾਂ ਇੱਥੇ ਲਾਗੇ, ਜ਼ਿਆਦਾ ਦੂਰ ਨਹੀਂ, ਫਿਰ ਮੈਨੂੰ ਕੋਠੇ 'ਤੇ ਭੁਲੇਖੇ ਪੈਂਦੇ ਜਿੱਦਾਂ ਮੇਰੀ ਮਾਂ ਆਵਾਜ਼ਾਂ ਮਾਰਦੀ ਮੈਨੂੰ।
ਗੋਲੂ ਨੂੰ ਭੁਲੇਖੇ ਪੈਂਦੇ?
ਪਰ ਫਿਰ ਵੀ ਮੈਂ ਚੱਲ ਜਾਂਦਾ ਘਰੇ ਵੀ ਮੇਰੀ ਮਾਂ ਵੀ ਮੈਨੂੰ ਕਵੇ ਨਾ ਵੀ ਮੈਂ ਚੱਲ ਗਈ ਅਤੇ ਹੁਣ ਇਹ ਫਿਰਦਾ ਵਾ। ਫਿਰ ਮੈਂ ਘਰੋਂ ਵੀ ਘੱਟ ਹੀ ਨਿਕਲਦਾ, ਹੁਣ ਤਾਂ ਛੁੱਟੀਆਂ ਵਾ, ਘਰੋਂ ਸਕੂਲੋਂ, ਸਕੂਲੇ ਘਰੋਂ ਬਸ। ਨਾ ਕਿਸੇ ਦਾ ਮਾੜਾ ਨਾ ਕਿਸੇ ਦਾ ਚੰਗਾ, ਘਰੇ ਰਹੀਦਾ ਅਰਮਾਨ ਨਾਲ ਬਸ। ਹਾਂਜੀ, ਬਾਕੀ ਦੁੱਖ ਤਾਂ ਹੈ, ਹੁਣ ਦੁੱਖ ਤਾਂ ਕੱਟਣਾ ਪੈਣਾ ਹੀ ਆ ਜਿਹੜਾ ਦੁੱਖ ਪੈ ਗਿਆ ਵਾ। ਬਾਕੀ ਮੈਂ ਸਾਰਿਆਂ ਅੱਗੇ ਇਹੋ ਰਿਕੁਐਸਟ ਕਰਦਾ, ਮਾਂ ਪਿਓ ਦਾ ਧਿਆਨ ਰੱਖਿਆ ਕਰੋ। ਮੈਂ ਪਹਿਲਿਆਂ ਵੀ ਇੰਟਰਵਿਊਆਂ ਵੇਖ ਲਿਓ ਮੇਰੀਆਂ, ਪਹਿਲਿਆਂ 'ਚ ਵੀ ਮੈਂ ਇੱਕੋ ਗੱਲ ਸਮਝਾਉਂਦਾ, ਹੁਣ ਜਿਹੜੇ ਬੰਦੇ ਨੂੰ ਮਾਂ ਪਿਓ ਨਾਲ ਪਿਆਰ ਹੁੰਦਾ ਉਹੀ ਬੰਦਾ ਮਾਂ ਪਿਓ ਨੂੰ ਰੋਂਦਾ ਵਾ, ਜਿਹੜੇ ਬੰਦੇ ਨੂੰ ਨਹੀਂ ਹੁੰਦਾ ਉਹ ਤਾਂ ਫਿਰ ਧੱਕੇਸ਼ਾਹੀ ਆ, ਪਰ ਗਲਤ ਗੱਲ ਆ, ਨਹੀਂ ਕਰਨਾ ਚਾਹੀਦਾ ਇੱਦਾਂ ਵੀ। ਉਹ ਨਸ਼ੇੜੀ ਆਪਣੇ ਮਾਂ ਪਿਓ ਨੂੰ ਜਿੱਦਾਂ ਟਿੱਚ ਨਹੀਂ ਜਾਂਦੇ, ਇਹ ਚੀਜ਼ ਆ, ਪਰ ਨਹੀਂ, ਇਹ ਚੀਜ਼ ਨਹੀਂ ਕਰਨੀ ਚਾਹੀਦੀ, ਮਾਂ ਪਿਓ ਨਾਲ ਪਿਆਰ ਕਰਨਾ ਚਾਹੀਦਾ। ਮੈਨੂੰ ਪੁੱਛ ਲਓ, ਮੇਰੀ ਮਾਂ ਚਲ ਗਈ ਆ, ਪਿਆਰ ਵੀ ਬੜਾ ਸੀ, ਮਾਰਦੀ ਵੀ ਹੁੰਦੀ ਸੀ, ਚੰਗੀਆਂ ਗੱਲਾਂ ਤੋਂ ਮਾਰਦੀ ਸੀ, ਉਹ ਮੈਨੂੰ ਕਿਹੜਾ ਮਾੜੇ ਕੰਮਾਂ ਤੋਂ ਮਾਰਦੀ। ਇਹ ਨਹੀਂ ਵੀ ਜਦੋਂ ਮਰਜ਼ੀ ਨਾ, ਜਦੋਂ ਮੈਂ ਮਾੜਾ ਗੱਲ ਕੋਈ ਜਾਂ ਕਰਨੀ ਜਾਂ ਕੋਈ ਵੀ ਮਾੜਾ ਕੰਮ ਕਰਨਾ ਫਿਰ ਹੀ ਮੈਨੂੰ ਵੱਜਦੀਆਂ, ਇੰਨੀਆਂ ਕੁ ਵੱਜਦੀਆਂ ਰਹਿਣ ਫਿਰ ਹੀ ਠੀਕ ਆ। ਬਾਕੀ ਹੁਣ ਸਾਰੀ ਉਮਰ ਦੀ ਘਾਟ ਮਹਿਸੂਸ ਹੁੰਦੀ ਰਹਿਣੀ।